ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਗਏ ਹਜ਼ਾਰਾਂ ਸ਼ਰਧਾਲੂ ਮੀਂਹ ਕਾਰਨ ਅਜੇ ਵੀ ਵੱਖ-ਵੱਖ ਥਾਵਾਂ ਤੇ ਫਸੇ ਹੋਏ ਨੇ। ਇਹਨਾਂ ਸ਼ਰਧਾਲੂਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਲਈ ਪ੍ਰਸ਼ਾਸਨ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਹਾਲਾਤ ਨੂੰ ਦੇਖਦਿਆਂ ਉੱਤਰਾਖੰਡ ਸਰਕਾਰ ਨੇ ਸਾਰੇ ਧਾਰਮਿਕ ਸਥਾਨਾਂ ਦੀ ਯਾਤਰਾ ਮੁਲਤਵੀ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਵੱਡੀ ਗਿਣਤੀ ਵਿੱਚ ਲੋਕ ਗੋਬਿੰਦ ਘਾਟ ਤੇ ਫਸੇ ਹੋਏ ਨੇ। ਇਸ ਸਮੇਂ ਉੱਥੇ ਕਿਹੋ ਜਿਹੇ ਹਾਲਾਤ ਨੇ, ਇਸ ਬਾਰੇ ਜਾਣਕਾਰੀ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਉੱਥੇ ਫਸੇ ਹੋਏ ਇੱਕ ਯਾਤਰੀ ਦਲਜੀਤ ਸਿੰਘ ਜੀ। ਦਲਜੀਤ ਸਿੰਘ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਤੁਸੀਂ ਇਸ ਵੇਲੇ ਕਿਸ ਥਾਂ ਤੇ ਹੋ ਅਤੇ ਉੱਥੇ ਹੁਣ ਹਾਲਾਤ ਕਿਹੋ ਜਿਹੇ ਨੇ?
ਜੀ, ਅਸੀਂ ਜੋਸ਼ੀ ਮਠ ਦੇ ਕੋਲ ਹਾਂ ਇਸ ਵੇਲੇ ਜੀ। ਗੋਬਿੰਦ ਘਾਟ ਤੋਂ ਜਿਹੜੀ ਸੰਗਤ ਨੂੰ ਉੱਥੋਂ ਕੱਢਣ ਦਾ ਕੰਮ ਜਿਹੜਾ ਫੌਜ ਦੇ ਨਾਲ ਤੇ ਜਿਹੜੇ ਇੱਥੋਂ ਦੀ ਮੈਨੇਜਮੈਂਟ ਟਰਸਟ ਆ, ਉਹਨਾਂ ਦੇ ਨਾਲ ਰਲ ਕੇ ਕੀਤਾ ਜਾ ਰਿਹਾ। ਪਰ ਜੋ ਇੱਥੇ ਨੁਕਸਾਨ ਕਾਫੀ ਹੋ ਚੁੱਕਾ ਜੀ। ਜਿਹੜਾ ਗੁਰਦੁਆਰਾ ਸਾਹਿਬ ਦੀ ਪਿਛਲੀ ਇਮਾਰਤ ਸੀ, ਉਹਨੂੰ ਕਾਫੀ ਨੁਕਸਾਨ ਪੁੱਜਾ ਜੀ। ਤੇ ਇੱਥੋਂ ਸੰਗਤ ਜਿਹੜੀ ਆ ਜੋਸ਼ੀ ਮਠ ਦੇ ਵਿੱਚ ਵੀ, ਗੁਰਦੁਆਰਾ ਸਾਹਿਬ ਵਿੱਚ ਵੀ ਠਹਿਰੀ ਆ ਤੇ ਫੌਜ ਵੱਲੋਂ ਵੀ ਜਿਹੜੀ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਜੀ। ਲੰਗਰ ਦਾ ਵੀ ਪ੍ਰਬੰਧ ਜਿਹੜਾ ਫੌਜ ਵੱਲੋਂ ਕੀਤਾ ਜਾ ਰਿਹਾ ਤੇ ਸੰਗਤ ਦੇ ਰਹਿਣ ਵਾਸਤੇ ਵੀ ਪ੍ਰਬੰਧ ਕਰ ਰਹੇ ਜੀ।
ਦਲਜੀਤ ਸਿੰਘ ਜੀ, ਇਸ ਵੇਲੇ ਤੁਹਾਡੇ ਨਾਲ ਉੱਥੇ ਹੋਰ ਕਿੰਨੇ ਕੁ ਸ਼ਰਧਾਲੂ ਨੇ ਜਿਹੜੇ ਫਸੇ ਹੋਏ ਨੇ?
ਇੱਥੇ ਜੀ ਕਾਫੀ ਗਿਣਤੀ ਆ, ਤਕਰੀਬਨ 9000 ਜਿਹੜਾ ਹੈਗਾ ਯਾਤਰੂ ਉਹ ਗੋਬਿੰਦ ਘਾਟ ਤੇ ਗੋਬਿੰਦ ਧਾਮ ਦੇ ਵਿੱਚ ਫਸਿਆ ਹੋਇਆ ਜੀ, ਕਿਉਂਕਿ ਉੱਥੋਂ ਦੇ ਜਿਹੜੇ ਚਾਰ ਪੁਲ ਸੀ ਜਿਹੜੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੇ ਜਾਂਦੇ, ਉਹ ਚਾਰੋਂ ਦੇ ਚਾਰੇ ਹੀ ਰੁੜ ਗਏ ਆ, ਖਤਮ ਹੋ ਚੁੱਕੇ ਆ ਜੀ। ਤੋ ਹੈਲੀਕਾਪਟਰ ਰਾਹੀਂ ਜਿਹੜੇ ਫੌਜ ਦਾ ਹੈਲੀਕਾਪਟਰ ਉਹਨਾਂ ਨੂੰ ਉੱਥੋਂ ਲੈ ਕੇ ਆ ਰਿਹਾ ਜੋਸ਼ੀ ਮਠ ਔਰ ਕੁਛ ਨੂੰ ਸ਼੍ਰੀਨਗਰ ਸਾਹਿਬ ਦੇ ਗੁਰਦੁਆਰੇ ਵਿੱਚ ਲਿਜਾਇਆ ਜਾ ਰਿਹਾ ਜੀ। ਔਰ ਸੰਗਤਾਂ ਵਿੱਚ ਕਾਫੀ ਸਹਿਮ ਦਾ ਮਾਹੌਲ ਹੈ ਜੀ ਇੱਥੇ, ਖਾਸ ਕਰਕੇ ਜਿਹੜੀ ਲੇਡੀਜ਼ ਆ ਜਾਂ ਛੋਟੇ ਬੱਚੇ ਆ ਜੀ।
ਜੀ ਦਲਜੀਤ ਸਿੰਘ ਜੀ, ਉੱਥੇ ਤੁਸੀਂ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਉੱਥੇ ਫਸੇ ਹੋਏ? ਕਿੰਨੀ ਕੁ ਦੇਰ ਤੋਂ ਇਹ ਰਾਹਤ ਕਾਰਜ ਜਾਰੀ ਹੈ?
ਅਸੀਂ 3 ਦਿਨ ਤੋਂ ਇੱਥੇ ਜੀ। ਕੱਲ੍ਹ ਤਾਂ ਬਾਰਿਸ਼ ਹੋ ਰਹੀ ਸੀ, ਬਾਰਿਸ਼ ਦੇ ਵਿੱਚ ਜ਼ਿਆਦਾ ਨਹੀਂ ਮਤਲਬ ਰਾਹਤ ਕਾਰਜ ਜਿਹੜੇ, ਅੱਜ ਬਾਰਿਸ਼ ਰੁਕੀ ਆ। ਬਾਰਿਸ਼ ਦੇ ਰੁਕਣ ਦੇ ਨਾਲ ਕਾਫੀ ਜਿਹੜੇ ਜਿਵੇਂ ਸਾਡੇ ਕੋਲ ਵੀ ਮੋਟਰਸਾਈਕਲ ਆ, ਅਸੀਂ ਮੋਟਰਸਾਈਕਲ ਤੇ ਕਿਸੇ ਹੋਰ ਰਸਤਿਆਂ ਵਿੱਚ ਪੁੱਛ ਪੱਛ ਕੇ ਇੱਧਰ ਥੱਲੇ ਆ ਰਹੇ ਜੀ, ਰਿਸ਼ੀਕੇਸ਼ ਵਾਲੀ ਸਾਈਡ ਤੇ। ਔਰ ਰਸਤੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਕਾਫੀ ਅਲਕਨੰਦਾ ਜਿਹੜੀ ਨਦੀ ਆ, ਉਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਸਥਾਨਕ ਲੋਕਾਂ ਦੇ ਵੀ ਜਿਹੜੇ ਪਸ਼ੂ ਆ, ਜਾਨਵਰ, ਉਹ ਵਿੱਚ ਰੁੜ ਕੇ ਆ ਰਹੇ ਆ ਜੀ। ਔਰ ਪੂਰੇ ਜਿਹੜੇ ਦਰਖਤ ਨੇ ਵੱਡੇ ਵੱਡੇ ਸਾਰੇ ਉਹ ਮਤਲਬ ਵਿੱਚ ਵਹਿ ਕੇ ਆ ਰਹੇ ਆ।
ਦਲਜੀਤ ਸਿੰਘ ਜੀ, ਜਿਵੇਂ ਤੁਸੀਂ ਦੱਸਿਆ ਸੀ ਕਿ ਇੱਥੇ ਰਾਹਤ ਕਾਰਜ ਜਾਰੀ ਹੈ, ਇੱਥੇ ਫੌਜ ਤੋਂ ਇਲਾਵਾ ਹੋਰ ਕਿਹੜੇ ਦਸਤੇ ਮੌਜੂਦ ਨੇ ਜਿਹੜੇ ਰਾਹਤ ਕਾਰਜ ਵਿੱਚ ਜੁਟੇ ਹੋਏ ਨੇ? ਕੀ ਕੀ ਮਦਦ ਦਿੱਤੀ ਜਾ ਰਹੀ ਹੈ ਇੱਥੇ ਸ਼ਰਧਾਲੂਆਂ ਨੂੰ?
ਇੱਥੇ ਜੀ ਕਾਰ ਸੇਵਾ ਵਾਲੇ ਜਿਨ੍ਹਾਂ ਨੇ ਬਾਬਿਆਂ ਲੰਗਰ ਲਾਇਆ ਹੋਇਆ ਜੀ, ਉਹ ਵੀ ਕਾਫੀ ਆ। ਇੱਥੋਂ ਮੈਨੇਜਮੈਂਟ ਟਰਸਟ ਆ ਔਰ ਫੌਜ, ਸਾਰੇ ਜਿਹੜੇ ਆ ਰਲ ਕੇ ਸੰਗਤ ਨੂੰ ਸੁਰੱਖਿਆ ਥਾਂ ਤੇ ਪਹੁੰਚਾ ਰਹੇ ਆ ਔਰ ਉਹਨਾਂ ਨੂੰ ਜੋ ਵੀ ਲੰਗਰ ਦੇ ਵਿੱਚ ਦਿੱਕਤ ਆ ਰਹੀ ਆ, ਉਹਨਾਂ ਨੂੰ ਰਾਸ਼ਨ ਜਿਹੜਾ ਖਾਣ ਵਾਸਤੇ ਮੁਹੱਈਆ ਹੋ ਰਿਹਾ ਜੀ।
ਦਲਜੀਤ ਸਿੰਘ ਜੀ, ਤੁਹਾਡਾ ਇਸ ਪੂਰੀ ਜਾਣਕਾਰੀ ਲਈ ਬਹੁਤ-ਬਹੁਤ ਧੰਨਵਾਦ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ-ਬਹੁਤ ਸ਼ੁਕਰੀਆ। ਤਾਂ ਦੱਸ ਦਈਏ ਕਿ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਗਏ ਕਈ ਯਾਤਰੀ ਹਲੇ ਵੀ ਫਸੇ ਹੋਏ ਨੇ, ਗੋਬਿੰਦ ਘਾਟ ਤੇ ਕਈ ਯਾਤਰੀ ਫਸੇ ਹੋਏ ਨੇ। ਦਲਜੀਤ ਸਿੰਘ ਜੀ ਸਾਨੂੰ ਜਾਣਕਾਰੀ ਦੇ ਰਹੇ ਸਨ ਕਿ ਉੱਥੇ ਫੌਜ ਵੱਲੋਂ ਰਾਹਤ ਕਾਰਜ ਜਾਰੀ ਹੈ, ਉੱਥੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ, ਉਹਨਾਂ ਲਈ ਖਾਣੇ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ ਅਤੇ ਰਾਹਤ ਕਾਰਜ ਲਗਾਤਾਰ ਜਾਰੀ ਹੈ, ਪਰ ਫਿਰ ਵੀ ਉੱਥੇ ਸਹਿਮ ਦਾ ਮਾਹੌਲ ਬਣਿਆ ਹੋਇਆ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।